ਆਇਓ ਸੰਤ ਜਨਾਵੇ ਹਰਜਤ ਸਦਾ ਸੰਤ ਜਨਾਵੇ ਹਰਜਤ ਸਦਾ ਮਾਤੇ ਪਾਈ ਹਰ ਜਸ ਗਾਇਓ ਸੰਤ ਜਨਾਬ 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 ਸ੍ਰੀ ਵਾਹਿਗੁਰੂ ਜੀ ੴ ਸਤਗੁਰ ਪਰਸਾਦ ਸ੍ਰੀ ਮਹਲਾ 5ਵਾਂ ਚਤੁਰ ਦਿਸ਼ਾ ਕੀ ਨੌ ਬਾਲ ਆਪਣਾ ਸਿਰ ਉਪਰ ਕਰ ਤਾਰਿਓ ਕਿਰਪਾ ਕਟਾਖ ਅਵਲੋਕਨ ਕੀ ਨੋ ਦਾਸ ਕਾ ਦੁਖ ਬਿਦਾਰਿਓ ਚਤੁਰ ਦਿਸ਼ਾ ਕੀ ਨੌ ਬਾਲ ਆਪਣਾ ਸਰ ਉਪਰ ਕਰਤਾ ਰੋ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦਾ ਕੰਠ ਲਾਇ ਅਵ ਗੁਣ ਸਭ ਮੀਟੇ ਵਿਆਲ ਪੁਰਖ ਬਕਸੰਦ ਰਹਾਓ ਮੰਗਾ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਹੁਆ ਸਜ ਹੋਵੇ ਜੋ ਮੰਗਾ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਦਾਸ ਮੁਖ ਤੇਜੋ ਬੋਲੇ ਇहां ਉहां ਸਚ ਹੋਵੈ